ਹਾਂਜੀ, ਅੱਜ ਆਪਾਂ ਬਣਾਵਾਂਗੇ ਸਾਬੂਦਾਣੇ ਦੀ ਖੀਰ। ਚੌਲਾਂ ਦੀ ਖੀਰ ਤਾਂ ਤੁਸੀਂ ਖਾਧੀ ਹੋਣੀ ਆ, ਆਪਾਂ ਅੱਜ ਸਾਬੂਦਾਣੇ ਦੀ ਖੀਰ ਬਣਾਵਾਂਗੇ। ਇੱਕ ਕੌਲੀ ਸਾਬੂਦਾਣਾ ਲਿਆ ਅਤੇ ਇਹਦੇ ਵਿੱਚ ਆਪਾਂ ਨੇ ਓਨਾ ਹੀ ਪਾਣੀ ਪਾਉਣਾ, ਵੱਧ ਨਹੀਂ ਪਾਉਣਾ। ਜਿੱਦਾਂ ਜਿਹੜੀ ਕੌਲੀ ਨਾਲ ਆਪਾਂ ਨਾਪਿਆ ਵਾ, ਉਹਦੇ ਨਾਲੋਂ ਆਪਾਂ ਮਤਲਬ ਕਿ ਡੇਢ ਕੌਲੀ ਪਾ ਦੇਣੀ ਆ। ਇੱਕ ਕੌਲੀ ਜਿਵੇਂ ਸਾਬੂਦਾਣੇ ਦੀ, ਉਹ ਡੇਢ ਕੌਲੀ ਪਾਉਣੀ ਆ ਪਾਣੀ ਦੀ। ਇਹਨੂੰ ਆਪਾਂ ਗਰਮ ਪਾਣੀ ਪਾਉਣਾ ਇਹਦੇ ਵਿੱਚ, 2-3 ਘੰਟੇ ਭਿੱਜਿਆ ਰਹਿਣ ਦੇਣਾ ਕਿ ਇਹ ਫੁੱਲ ਜਾਵੇ। ਹੁਣ ਆਪਾਂ ਕੜਾਹੀ ਵਿੱਚ 1 ਕਿੱਲੋ ਫੁੱਲ ਫੈਟ ਵਾਲਾ ਦੁੱਧ ਲਿਆ ਵਾ, ਇਹਨੂੰ ਆਪਾਂ ਬੋਇਲ ਕਰਾਂਗੇ। ਬੋਇਲ ਕਰਾਂਗੇ। ਬੋਇਲ ਕਰਨ ਤੋਂ ਪਹਿਲਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ। ਉੱਧਰ ਸਾਬੂਦਾਨਾ ਆਪਣਾ ਭਿੱਜ ਰਿਹਾ ਵਾ। ਨਾਲੇ ਜੀ ਸਾਬੂਦਾਨਾ ਪਹਿਲਾਂ ਇੱਕ ਦੋ ਪਾਣੀ ਨਾਲ ਧੋ ਲਿਓ, ਧੋਣ ਤੋਂ ਬਾਅਦ 'ਚ ਹੀ ਇਹ ਆਪਾਂ ਭਿਉਂ ਕੇ ਰੱਖਣਾ 3 ਤੋਂ 4 ਘੰਟੇ। ਜਿੰਨੀ ਦੇਰ ਤੱਕ ਬੋਇਲ ਨਹੀਂ ਆਉਂਦਾ, ਉਨੀ ਦੇਰ ਤੱਕ ਆਪਾਂ ਇੱਦਾਂ ਹੀ ਇਹਨੂੰ ਰੱਖਾਂਗੇ। ਇੱਕ ਬੋਇਲ ਆਏ 'ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਇਹਦੇ 'ਚ ਡਰਾਈ ਫਰੂਟ ਵਗੈਰਾ। ਹਾਂਜੀ, ਦੇਖੋ ਆਪਣਾ ਦੁੱਧ ਉਬਲ ਗਿਆ ਵਾ। ਆਪਾਂ ਇਹਦੇ ਵਿੱਚ ਬਦਾਮ, ਕਾਜੂ ਅਤੇ ਕਿਸ਼ਮਿਸ਼ ਲਈ ਆ, ਬਰੀਕ ਬਰੀਕ ਕੱਟ ਕੇ ਹੁਣ ਆਪਾਂ ਦੁੱਧ ਦੇ ਵਿੱਚ ਪਾ ਤੀ। ਪਹਿਲਾਂ ਇਹ ਪਾਉਣੀ ਆ, ਡਰਾਈ ਫਰੂਟ ਪਾਉਣੇ ਆ ਆਪਾਂ ਨੇ। ਇਹਨਾਂ ਨੂੰ ਵੀ ਇੱਕ ਆਪਾਂ ਬੋਇਲ ਦੇਵਾਂਗੇ। ਹੁਣ ਸਾਬੂਦਾਨਾ ਪਾ ਤਾ, ਸਾਬੂਦਾਨਾ ਵੀ ਆਪਣਾ ਫੁੱਲ ਕੇ ਵਧੀਆ ਆਪਣਾ ਤਿਆਰ ਹੋ ਗਿਆ ਸੀਗਾ। ਇਹ ਜਦੋਂ ਆਪਾਂ ਦੁੱਧ ਬੋਇਲ ਕਰਕੇ ਫਿਰ ਸਾਬੂਦਾਨਾ ਪਾਉਂਦੇ ਹਾਂ, ਫਿਰ ਉਹ ਫਟਦਾ ਨਹੀਂ ਦੁੱਧ, ਨਾ ਇਹ ਮਤਲਬ ਕਿ ਇਹਦਾ ਕਲਰ ਚੇਂਜ ਹੁੰਦਾ ਵਾ, ਦੁੱਧ ਵੀ ਨਹੀਂ ਫਟਦਾ। ਜੇ ਠੰਡੇ ਦੁੱਧ 'ਚ ਪਾਵਾਂਗੇ ਤਾਂ ਇਹਨੇ ਜੁੜ ਜਾਣਾ ਵਾ।
ਇਹ 'ਚ ਕਸਟਰਡ ਪਾਇਆ ਆਪਾਂ ਨੇ, ਥੋੜ੍ਹਾ ਜਿਹਾ ਕਸਟਰਡ ਪਾਊਡਰ, ਇਲਾਇਚੀ ਦਾਣਾ, ਚੀਨੀ। ਚੀਨੀ ਪਾ ਕੇ ਇਹਨੂੰ ਇੱਕ ਦੋ ਬੋਇਲ ਦੇ ਦੇਣੇ ਆ ਅਤੇ ਆਪਣੀ ਇਹ ਖੀਰ ਬਣ ਕੇ ਤਿਆਰ ਆ। ਫਿਰ ਜਦੋਂ ਆਪਾਂ ਇਹਨੂੰ ਬੋਇਲ ਕਰਾਂਗੇ, ਹੁਣ ਇਹ ਨਾ ਫੁੱਲੂਗਾ, ਆਪਣੇ ਫੁੱਲਿਆ ਪਹਿਲਾਂ ਹੀ ਹੋਇਆ ਸਾਬੂਦਾਣਾ। ਅਤੇ ਦੇਖੋ ਕਿੰਨਾ ਕਿੰਨਾ ਵੱਡਾ ਹੋ ਗਿਆ, ਗਾੜ੍ਹੀ ਖੀਰ ਬਣ ਗਈ ਆਪਣੀ, ਜਿੱਦਾਂ ਦੀ ਆਪਾਂ ਨੂੰ ਚਾਹੀਦੀ ਆ ਇੱਦਾਂ ਹੀ ਦੀ ਹੀ ਵਧੀਆ ਲੱਗਦੀ ਆ ਖੀਰ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ।